ਅ ਕੱਲ ਪਰਸੋਂ ਇੱਕ 에어ਪੋਰਟ ਵਾਲਾ ਘਟਨਾਕ੍ਰਮ ਜਾ ਹੋਇਆ ਚਲੋ ਉਹ ਮੈਟਰ ਤਾਂ ਹੁਣ ਕਾਨੂੰਨ ਕੋਲੇ ਚੱਲਿਆ ਗਿਆ ਪਰ ਉੱਥੋਂ ਇੱਕ ਸਟੇਟਮੈਂਟ ਨਿਕਲ ਕੇ ਆਈ ਐ ਵੀ ਪੰਜਾਬ ਦੇ ਵਿੱਚ ਅੱਤਵਾਦ ਦਾ ਵੜਾਵਾ ਬਹੁਤ ਹੋ ਰਿਹਾ ਅੱਤਵਾਦ ਬਹੁਤ ਫੈਲ ਰਿਹਾ ਮਤਲਬ ਜੇ ਥੱਪੜ ਮਾਰਨ ਨਾਲ ਅੱਤਵਾਦ ਫੈਲਦਾ ਫਿਰ ਤਾਂ ਯਾਰ ਸਾਡਾ ਅੰਗਰੇਜ਼ੀ ਵਾਲਾ ਭਪਿੰਦਰ ਮਾਸਟਰ ਸਾਹ ਵਾਲਾ ਸੁੱਖਾ ਸਰੀਰ ਕਸਖਿਆ ਵਾਲਾ ਧਿਆਨ ਸਿਓ ਚੌਥੇ ਨੰਬਰ ਤੇ ਮੇਰਾ ਪਾਪਾ ਇਹ ਸਾਰੇ ਅੱਤਵਾਦੀ ਨੇ ਯਾਰ ਫਿਰ ਆ ਠੀਕ ਆ ਯਾਰ ਫਿਰ ਸਾਨੂੰ ਕੁਸਤਾ ਕਲੀਅਰ ਕਰੋ ਯਾਰ ਮਤਲਬ ਸਾਰਾ ਬਚਪਨ ਮੈਂ ਤਾਂ ਉਗਰਵਾਦੀਆਂ ਦੀ ਗੱਡ ਲੈ ਯਾਰ ਸੋ ਪਾਈ ਜੇ ਥੱਪੜ ਮਾਰਨ ਨਾਲ ਵੀ ਅੱਤਵਾਦ ਫੈਲਦਾ ਫਿਰ ਤਾਂ ਪੰਜਾਬ ਦੇ 20 ਦੇ 20 ਜ਼ਿਲ੍ਹੇ ਹਰੇਕ ਪੱਤੀ ਮਹੱਲੇ ਗਵਾੜ ਚ ਘਰ ਘਰ ਅੱਤਵਾਦੀ ਬੈਠੇ ਨੇ ਸਾਨੂੰ ਤਾਂ ਮੇਨ ਗੇਟ ਤੋਂ ਹੀ ਕੁਰਤੇ ਲੈ ਜਾਂਦੇ ਨੇ ਲੰਬੇ ਪਾਪਾ ਕੇ ਸਾਡੇ ਪਾਪੇ ਉਹਨਾਂ ਨੇ ਸਾਡੇ ਆਏ ਮੁੱਕੀ ਫੇਰੀਆ ਜਮੈਂ ਮੰਗੀ ਹੋਰਾਂ ਦਾ ਝੂਠਾ ਖਾਧਾ ਹੁੰਦਾ ਛੱਡਦਾ ਜਦੋਂ ਮਾਸਟਰ ਵੀ ਬੱਕਰੇ ਗੂਟਾ ਲੈਂਦੀ ਸਾਡਾ ਪਾਪਾ ਕਹਿੰਦਾ ਸੀ ਹੁਣ ਇਹਦੀ ਸਰਵਿਸ ਹੋ ਗਈ ਇਹ ਰੈਲਾ ਚੱਲੂਗਾ ਮੈਂ ਤਾਂ ਹੁਣ ਪਤਾ ਲੱਗਿਆ ਵੀ ਮਤਲਬ ਅੱਤਵਾਦ ਸੀ ਯਾਰੀ ਸੀ ਫਰਵਰਡ ਨਹੀਂ ਇਹ ਮੈਂ ਹੱਥ ਜੋੜ ਕੇ ਬੇਨਤੀ ਹੈ ਜੀ ਮੈਨੂੰ ਕਲੀਅਰ ਕਰੋ ਇਹ ਜੇ ਤਾਂ ਇਹ ਅੱਤਵਾਦ ਆ ਫਿਰ ਤਾਂ ਜਿਹੜੇ ਮੈਂ ਤੁਹਾਨੂੰ 5 4 9 ਆਗਣਾ ਇਹਨੇ ਮੈਂ ਤਾਂ ਤੁਹਾਨੂੰ ਹਰੇਕ ਜ਼ਿਲ੍ਹੇ ਚ ਕਰਾ ਦੂੰ ਫਿਰ ਇਹਨਾਂ ਦੀ ਕੋਈ ਕਾਰਵਾਈ ਕਰੋ ਜੀ ਅਸੀਂ ਤਾਂ ਅੱਤਵਾਦੀਆਂ ਜੀ ਟਾਈਮ ਗੜਦਾ ਯਾਰ ਇਦੇ ਬਾਰੇ ਛੇ ਛੇਤੀ ਤੋਂ ਛੇਤੀ ਸਾਨੂੰ ਜਾਣਕਾਰੀ ਦਿਓ ਜੀ ਮੈਂ ਤਾਂ ਮੇਰੀ ਬੀਬੀ ਹੁਣੀ ਹੋਲਡ ਤੇ ਪਾਈ ਬੈਠੀ ਆ ਮੈਂ ਕਿਹਾ ਪਾਈ ਹਲੇ ਨਾ ਕੁੱਟੀ ਤਿੰਨ ਚਾਰ ਦਿਨ ਰੁਕ ਜਾ ਇਹ ਨਹੀਂ ਪਤਾ ਤੇਰੇ ਇਹ ਅੱਤਵਾਦ ਵਾਲਾ ਕੰਮ ਚੱਲ ਪਿਆ ਮੈਂ ਤੈਨੂੰ ਸਿੱਧੀ ਗੱਲ ਦੱਸੀ ਜਾਂਦਾ ਫੇਰ ਨਾ کہیں ਅੰਦਰ ਕਰਾਦੀ ਆ ਠੀਕ ਹੈ ਜੀ ਇਹ ਇਹ ਕਲੀਅਰ ਕਰਕੇ ਦੱਸੋ ਸੋ ਮੇਰੀ ਇਹ ਭੈਣ ਜੀ ਨੂੰ ਵੈਸੇ ਵੀ ਬੇਨਤੀ ਆ ਦੇਖੋ ਸਹੀ ਨੂੰ ਸਹੀ ਕੋ ਗਲਤ ਨੂੰ ਗਲਤ ਤੁਹਾਨੂੰ ਵੀ ਹੁਣ ਮਾਲਕ ਨੇ ਬਹੁਤ ਵੱਡੀ ਕੁਰਸੀ ਬਖਸ਼ੀ ਆ ਇੱਕ ਇੱਜ਼ਤਦਾਰ ਕੁਰਸੀ ਹੁੰਦੀ ਆ ਇਹ ਦੇਸ਼ ਦੀ ਪਹਿਲਾਂ ਦਾ ਜਿਹੜੀਆਂ ਸਟੇਟਮੈਂਟਾਂ ਆਪਾਂ ਵੀ ਬੋਲੀਆਂ ਵੀ ਨੇ ਉਹਨਾਂ ਬਾਰੇ ਕੋਈ ਵਿਚਾਰ ਕਰਕੇ ਮਾਫੀ ਮੰਗੀਏ ਜਿਹੜੇ ਬਜ਼ੁਰਗਾਂ ਬਾਰੇ ਆਪਾਂ ਬੋਲਿਆ ਸਾਰਾ ਕਿਉਂਕਿ ਵੱਡੀ ਕੁਰਸੀ ਆ ਜ਼ਿੰਮੇਵਾਰੀ ਵਾਲੀ ਕੁਰਸੀ ਹੁੰਦੀ ਹੈ ਬਾਕੀ ਮੈਂ ਕਹੂੰਗਾ ਵੀ ਗਲਤ ਨੂੰ ਗਲਤ ਕਹੋ ਸਹੀ ਨੂੰ ਸਹੀ ਕਹੋ ਐਮੀਰਸੀ ਦਾ ਸੱਪ ਨਾ ਬਣਾਓ ਨਹੀਂ ਤਾਂ ਮੇਰੀ ਭੈਣ ਜੀ ਤੁਹਾਨੂੰ ਬੇਨਤੀ ਆ ਡੂੜ ਹੱਥ ਬੰਨ ਕੇ ਸਾਡੇ ਥੋੜੇ ਜਿਹੇ ਪੰਜਾਬੀਆਂ ਦੇ ਹੂ ਸੁਭਾਅ ਕੋੜ ਹੀ ਨੇ ਐਸ ਪੱਖੋਂ ਦਾ ਜੇ ਤੂੰ ਐਂ ਦੇਖਦੀਆਂ ਤੂੰ ਆਪਦਾ ਨਾ ਦਿੱਲੀ ਨੂੰ ਭੂਤਰ ਵਿੱਚ ਦੀ ਆ ਜਾ ਕ ਆ ਗੱਲ ਸਿੱਧੀ ਹੈ ਕਿਉਂਕਿ ਹਲੇ ਤਾਂ ਤੇ ਸਾਨੂੰ ਕੁੱਤੇ ਕੁੱਟਦਿਆਂ ਨੂੰ ਨਹੀਂ ਦੇਖਿਆ ਫਿਰ ਤਾਂ ਡੜਾ ਚੱਲਦਾ ਦੇਖ ਲੈ ਤੂੰ ਕਹਿਣਾ ਆਸਾਮਾ ਬਿੰਲ ਲੈਦੇ ਨਾ ਵੀ ਜੰਦਾ ਹੈ ਵੀ ਆਈ ਦੀ ਟੀ ਫਿਰਦੀ ਆ ਇਹਨੂੰ ਚੱਕੋ ਸੋ ਤੈਨੂੰ ਬੰਲੇ ਡੂੜ ਹੱਥ ਐਵੇਂ ਨਾ ਦੇਦਾ ਮੈਨੂੰ ਲੱਗਦਾ ਜਿੱਥੇ 26 ਲੱਗਣੀ ਹੋਇਆ ਗੁਰੂ ਤੂੰ ਇਹਦਾ ਫਾਂਸੀ ਦੇ ਰਿਆ ਕਰੋਗੇ ਇਹਦਾ ਉਹ ਗੱਲ ਹੋ ਗਈ ਵੀ ਆਪਦੀਆਂ ਕੱਚ ਚ ਤੇ ਦੂਜੇ ਦੀਆਂ ਕੈਰੀ ਬੈਗ ਚ ਆ ਠੀਕ ਆ ਦਿਖਾਉਂਦਾ ਜਾਂ ਨਹੀਂ ਫਿਰਦੇ ਹੁੰਦੇ ਸ਼ਾਪਿੰਗ ਕਰਕੇ ਆਪਾਂ ਕੰਮ ਨਹੀਂ ਚੱਲਣਾ ਜੀ ਸਹੀ ਨੂੰ ਸਹੀ ਕਹੋ ਗਲਤ ਨੂੰ ਗਲਤ ਕਹੋ ਜਿੱਥੇ ਆਪ ਗਲਤੀਆਂ ਉੱਥੇ ਨੀਵੇਂ ਹੋ ਕੇ ਗਲਤੀ ਮੰਨਣੀ ਚਾਹੀਦੀ ਆ ਨਹੀਂ ਤਾਂ ਮੈਂ ਸਾਰੇ ਬਿੱਲੜਾਂ ਨੂੰ ਗੋੰਗਾ ਇਕੱਠੇ ਹੋ ਯਾਰ ਤੂੰ ਤਾਂ ਵੈਸੇ ਪਰਸੋਂ ਚੋਂ ਉੱਥੇ ਦੀ ਇਕੱਠੇ ਹੋਏ ਫਿਰਦੇ ਮਾਹੀ ਮਗਰ ਪੌਦ ਪੂਦ ਬੀਜੀ ਜਾਂਦਾ ਨਹੀਂ ਆਇਆ ਨਾ ਕਰੋ ਭੈਣ ਜੀ ਆਇਆ ਫਿਰੇ ਝੂਠੀਆਂ ਭਵਾਹਾਂ ਫਲਵਾਉਣੀਆਂ ਨੇ ਫਿਰ ਤਾਂ ਵੀ ਹੈਵ ਲਾਟਸ ਆਫ ਗਰੂਪਸ ਆਫ ਪਰਫੇਕ ਕੁਟਣੀਆਂ ਬੀਬੀਜ਼ ਇਹ ਨਹੀਂ ਅਸੀਂ ਚੱਲਣ ਦੇਾਂਗੇ ਮੈਂ ਇੰਡ ਤੇ ਹੀ ਕਹੂੰਗਾ ਵੀ ਜੇ ਤੁਹਾਨੂੰ ਚਾਰ ਲੋਕ ਵੱਧ ਜਾਣਦੇ ਨੇ ਸਾਡੇ ਪ੍ਰਤੀ ਨਫ਼ਰਤ ਨਾ ਫਲਾਓ ਮਤਲਬ ਪਿਆਰ ਵਧਾਈਦਾ ਹੁੰਦਾ ਅਸੀਂ ਸਰਬੱਤ ਦੇ ਭਲੇ ਵਾਲਿਆਂ ਗਾਣੇ ਵਾਲੇ ਨਹੀਂ ਸੁਖ ਹੋਵੇ ਨਾਮ ਕਿਤੇ ਆਵੇ ਨਾਨਕ ਨਾਮ ਚੜ੍ਹਦੇ ਕਲਾ ਤੇਰੇ ਬਾਣੀ ਸਰਬੱਤ ਦਾ ਭਲਾ